ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਜਦੋਂ ਰੂਸ ਤੇ ਯੂਕਰੇਨ ਦੀ ਜੰਗ ਸ਼ੁਰੂ ਹੋਈ ਸੀ, ਤਾਂ ਉਹ ਜੰਗ ਸ਼ੁਰੂ ਹੋਣ ਦਾ ਇੱਕੋ ਇੱਕ ਕਾਰਨ ਇਹ ਸੀ ਕਿ ਯੂਕਰੇਨ NATO ਦਾ ਹਿੱਸਾ ਬਣਨਾ ਚਾਹੁੰਦਾ ਸੀ, ਨਾਰਥ ਐਟਲਾਂਟਿਕ ਟ੍ਰੀਟੀ ਆਰਗੇਨਾਈਜੇਸ਼ਨ ਦਾ, ਤੇ ਰੂਸ ਇਸ ਗੱਲ ਦਾ ਵਿਰੋਧ ਕਰ ਰਿਹਾ ਸੀ ਕਿ ਰੂਸ ਨਹੀਂ ਚਾਹੁੰਦਾ ਸੀ ਕਿ NATO ਦੀਆਂ ਸੈਨਾਵਾਂ, NATO ਦੇ ਹਥਿਆਰ ਰੂਸ ਦੀ ਸਰਹੱਦ ਦੇ ਨੇੜੇ ਹੋਣ, ਮਤਲਬ ਯੂਕਰੇਨ ਦੇ। ਪਰ ਯੂਕਰੇਨ NATO ਦਾ ਹਿੱਸਾ ਬਣਨਾ ਚਾਹੁੰਦਾ ਸੀ। ਇਹੀ ਰੀਜ਼ਨ ਲੈ ਕੇ ਵਲਾਦੀਮੀਰ ਪੁਤਿਨ ਅਤੇ ਰੂਸ ਨੇ ਯੂਕਰੇਨ ਤੇ ਹਮਲਾ ਕੀਤਾ ਸੀ। ਹੁਣ ਡੋਨਲਡ ਟਰੰਪ ਨੇ ਵਲਾਦੀਮੀਰ ਪੁਤਿਨ ਦੀ ਇਹ ਗੱਲ ਮੰਨਦੇ ਹੋਏ ਯੂਕਰੇਨ ਨੂੰ ਇਹ ਕਹਿ ਦਿੱਤਾ ਕਿ ਅਸੀਂ ਯੂਕਰੇਨ ਨੂੰ NATO ਦਾ ਹਿੱਸਾ ਨਹੀਂ ਬਣਾਵਾਂਗੇ। ਅਸੀਂ ਯੂਕਰੇਨ ਦੀ ਸਿਕਿਉਰਿਟੀ ਦੀ ਗਾਰੰਟੀ ਤਾਂ ਲੈਂਦੇ ਹਾਂ, ਪਰ ਅਫੀਸ਼ੀਅਲ ਤੌਰ ਤੇ ਉਸ ਨੂੰ NATO ਦਾ ਹਿੱਸਾ ਨਹੀਂ ਬਣਾਵਾਂਗੇ। ਪਰ ਯੂਕਰੇਨ ਇਹ ਗੱਲ ਨੂੰ ਰਾਜ਼ੀ ਨਹੀਂ। ਯੂਕਰੇਨ ਕਹਿ ਰਿਹਾ ਕਿ ਵਰਬਲੀ ਤਾਂ ਸਾਨੂੰ ਪਹਿਲਾਂ ਵੀ ਸਿਕਿਉਰਿਟੀ ਦੀ ਗਾਰੰਟੀ ਦਿੱਤੀ ਗਈ ਸੀ, ਪਰ ਸਾਨੂੰ ਕੋਈ ਬਚਾਉਣ ਨਹੀਂ ਆਇਆ। NATO ਦਾ ਹਿੱਸਾ ਬਣਨ ਨੂੰ ਲੈ ਕੇ ਤਾਂ ਅਸੀਂ ਰੂਸ ਨਾਲ ਪੰਗਾ ਲਿਆ, ਫਿਰ ਤਾਂ ਉਹਨੇ ਸਾਡੇ ਤੇ ਅਟੈਕ ਕੀਤਾ। ਜੇ ਅਸੀਂ ਇਹ ਸ਼ਰਤ ਮੰਨਣੀ ਹੋਈ ਸੀ, ਫਿਰ ਅਸੀਂ ਇੰਨਾ ਹਮਲਾ ਕਾਹਤੋਂ ਝੱਲਿਆ, ਇੰਨੇ ਦੁੱਖ ਕਿਉਂ ਝੱਲੇ? ਨਾਲ ਨਾਲ ਡੋਨਲਡ ਟਰੰਪ ਨੇ ਇਹ ਵੀ ਕਹਿ ਦਿੱਤਾ ਕਿ ਯੂਕਰੇਨ ਦਾ ਜੋ ਏਰੀਆ ਕਰੀਮੀਆ, ਜੋ ਦੋ ਹਜ਼ਾਰ ਚੌਦਾਂ ਵਿੱਚ ਰੂਸ ਨੇ ਯੂਕਰੇਨ ਤੋਂ ਲੈ ਲਿਆ ਸੀ, ਉੱਤੇ ਕਬਜ਼ਾ ਕਰ ਲਿਆ ਸੀ, ਉਹ ਵੀ ਹੁਣ ਰੂਸ ਦਾ ਹਿੱਸਾ ਹੀ ਰਹੇਗਾ। ਤੇ ਆਹ ਹਮਲੇ ਵਿੱਚ ਰੂਸ ਨੇ ਜੋ ਯੂਕਰੇਨ ਦਾ ਏਰੀਆ ਕਬਜ਼ਾਇਆ ਵਾ, ਡੌਨਬਾਸ ਰੀਜਨ, ਡੋਨੈਸਕ ਤੇ ਲੁਹਾਂਸਕ, ਇਹ ਦੋ ਸਟੇਟਾਂ, ਮਾਰੀਓਪੋਲ ਤੇ ਖੇਰਸੋਨ, ਇਹ ਸਟੇਟਾਂ ਦਾ ਜਿੰਨਾ ਜਿੰਨਾ ਵੀ ਹਿੱਸਾ ਰੂਸ ਕੋਲੇ ਆ, ਉਹ ਜ਼ਮੀਨ ਵੀ ਹੁਣ ਰੂਸ ਕੋਲੇ ਹੀ ਰਹੇਗੀ, ਉਹ ਵਾਪਸ ਯੂਕਰੇਨ ਨੂੰ ਨਹੀਂ ਮਿਲੇਗੀ। ਯੂਕਰੇਨ ਇਹ ਗੱਲ ਤੇ ਰਾਜੀ ਨਹੀਂ ਹੋ ਰਿਹਾ, ਪਰ ਡੋਨਲਡ ਟਰੰਪ, ਪਤਾ ਨਹੀਂ ਟਰੰਪ ਤੇ ਪੁਤਿਨ ਦੀ ਮੀਟਿੰਗ ਤੋਂ ਬਾਅਦ ਕੀ ਹੋਇਆ। ਪਹਿਲਾਂ ਤਾਂ ਡੋਨਲਡ ਟਰੰਪ ਬਹੁਤ, ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ ਕਿ ਬਹੁਤ ਫੂੰ ਫੂੰ ਕਰ ਰਿਹਾ ਸੀ ਕਿ ਆਹ ਕਰ ਦਾਂਗੇ, ਉਹ ਕਰ ਦਾਂਗੇ, ਇੰਡੀਆ ਤੇ ਹੋਰ ਟੈਰਿਫ ਲਾ ਦਾਂਗੇ ਜੇ ਰਸੀਆ ਨੇ ਸਾਡੀਆਂ ਸ਼ਰਤਾਂ ਨਹੀਂ ਮੰਨੀਆਂ। ਪਰ ਵਲਾਦੀਮੀਰ ਪੁਤਿਨ ਨੇ ਪਤਾ ਨਹੀਂ ਡੋਨਲਡ ਟਰੰਪ ਦੇ ਕੰਨ 'ਚ ਅਜਿਹੀ ਕੀ ਫੂਕ ਮਾਰੀ ਆ ਕਿ ਹੁਣ ਉਹ ਯੂਕਰੇਨ ਤੇ ਯੂਰਪ ਨੂੰ ਵਲਾਦੀਮੀਰ ਪੁਤਿਨ ਦੀਆਂ ਸ਼ਰਤਾਂ ਮਨਾਉਣ ਤੇ ਲੱਗੇ ਹੋਏ ਆ। ਸਾਰਾ ਯੂਰਪ ਤੇ ਯੂਕਰੇਨ ਇਹ ਗੱਲ ਤੋਂ ਮਨਾ ਕਰ ਰਿਹਾ, ਪਰ ਡੋਨਲਡ ਟਰੰਪ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਮੈਂ ਰਸ਼ੀਆ ਦੇ ਹੱਕ ਵਿੱਚ ਫੈਸਲਾ ਕਰਾ ਕੇ ਇਹ ਜੰਗ ਖਤਮ ਕਰ ਦਵਾਂ ਤੇ ਮੈਨੂੰ ਛੇਤੀ ਤੋਂ ਛੇਤੀ ਨੋਬਲ ਪੀਸ ਪ੍ਰਾਈਜ਼ ਮਿਲ ਜਾਵੇ। ਧੰਨਵਾਦ ਜੀ।